ਹਾਂਜੀ ਮੈਮ, ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਆਏ ਹੋ ਜੀ?
ਮੈਂ ਪਟਿਆਲਾ ਤੋਂ ਹਾਂ ਮੈਮ।
ਜੀ, ਕੀ ਪ੍ਰੋਬਲਮ ਸੀ ਤੁਹਾਨੂੰ ਜੀ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ। ਮੇਰੀ ਸਪਾਈਨ ਦੇ L4 L5 S1 ਦੇ ਵਿੱਚ ਦਿੱਕਤ ਹੋ ਗਈ ਸੀ ਬਹੁਤ ਜ਼ਿਆਦਾ ਤੇ ਮੈਂ ਕਈ ਥਾਵਾਂ ਤੇ ਫਿਰ ਕੇ ਆਈ, ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਮੈਂ ਖੁਦ ਆਪਰੇਸ਼ਨ ਥੀਏਟਰ ਦਾ ਕੋਰਸ ਕੀਤਾ ਹੋਇਆ, ਮੈਂ ਹਸਪੀਟਲ 'ਚ ਜੌਬ ਕਰਦੀ ਹਾਂ ਪਿਛਲੇ 10 ਸਾਲਾਂ ਤੋਂ ਤੇ ਮਤਲਬ ਮੈਂ ਡਾਕਟਰ ਦੇ ਨਾਲ ਹੱਡੀਆਂ ਦੇ ਆਪਰੇਸ਼ਨ ਕਰਵਾਉਂਦੀ ਹਾਂ। ਮੈਨੂੰ ਖੁਦ ਪਤਾ ਸੀ ਵੀ ਇਹਦਾ ਇਲਾਜ ਹੈ ਡਾਕਟਰੀ ਲਾਈਨ ਦੇ ਵਿੱਚ ਆਪਰੇਸ਼ਨ ਹੀ ਹੈ ਸਿੱਧਾ, ਤੇ ਮੈਨੂੰ ਸਾਡੇ ਡਾਕਟਰ ਨੇ ਬੋਲ ਵੀ ਦਿੱਤਾ ਸੀ, ਕਰਮਜੀਤ ਤੇਰਾ ਆਪਰੇਸ਼ਨ ਹੋਊਗਾ। ਤੇ ਮੈਨੂੰ ਮਤਲਬ ਮੈਂ ਕਾਫੀ ਜਗ੍ਹਾ ਤੇ ਗਈ, ਮੈਨੂੰ ਆਰਾਮ ਨਹੀਂ ਆਇਆ। ਜਦੋਂ ਮੈਂ ਇੱਥੋਂ ਆ ਕੇ ਵੀਰੇ ਦੇ ਕੋਲੋਂ ਥੈਰੇਪੀ ਲਈ ਤਾਂ ਮਤਲਬ ਮੈਂ ਦੂਸਰੀ ਵਾਰ ਦੇ ਵਿੱਚ ਮੈਂ ਚੱਲਣ ਲਾਤੀ ਸੀ ਵੀਰੇ ਨੇ।
ਓਕੇ, ਮਤਲਬ ਤੁਹਾਨੂੰ ਦੱਸ ਦਿੱਤਾ ਗਿਆ ਸੀ ਵੀ ਤੁਹਾਡਾ ਆਪਰੇਟ ਹੀ ਹੋਊਗਾ?
ਹਾਂ, ਮੈਨੂੰ ਵੀ ਖੁਦ ਵੀ ਪਤਾ ਸੀ ਕਿਉਂਕਿ 10 ਸਾਲ ਤੋਂ ਆਪਰੇਸ਼ਨ ਕਰ ਰਹੇ ਹਾਂ ਡਾਕਟਰਾਂ ਨਾਲ, ਤਾਂ ਪਤਾ ਤਾਂ ਹੁੰਦਾ ਹੀ ਆ, ਆਪਾਂ ਖੁਦ ਸਾਰੇ ਆਰਗਨਸ ਖੋਲ ਕੇ ਦੇਖ ਰਹੇ ਹਾਂ, ਸਾਰੇ ਅੰਗ ਦੇਖ ਰਹੇ ਹਾਂ ਖੋਲ ਕੇ, ਤੇ ਪਤਾ ਤਾਂ ਹੁੰਦਾ ਹੀ ਆ ਵੀ ਇਹਦਾ ਆਪਰੇਸ਼ਨ ਹੈ। ਤਾਂ ਜਦੋਂ ਮੈਨੂੰ ਦਿੱਕਤ ਹੋਈ ਸੀ, ਮੈਂ ਖੜੀ ਵੀ ਨਹੀਂ ਹੋ ਪਾਉਂਦੀ ਸੀ, ਨਾ ਮੈਂ ਇੱਥੋਂ ਇੱਕ ਵੀ ਪਲੰਘ ਪੁੱਟ ਕੇ ਅੱਗੇ ਚੱਲਿਆ ਜਾਂਦਾ ਸੀ। ਤਾਂ ਜਦੋਂ ਮੈਂ ਵੀਰੇ ਕੋਲੇ ਆਈ, ਮੈਨੂੰ ਦੂਸਰੀ ਵਾਰ ਦੇ ਵਿੱਚ ਮੈਨੂੰ ਬਿਲਕੁਲ ਸਹੀ ਚੱਲਣ ਲੱਗੀ ਮੈਂ।
ਜਿਹੜੀ ਤੁਸੀਂ ਇਹ ਦਿੱਕਤਾਂ ਦੱਸ ਰਹੇ ਹੋ, ਤੁਹਾਨੂੰ ਕਿਹੜੀ ਵਜ੍ਹਾ ਕਰਕੇ ਆ ਗਈਆਂ ਸੀ ਜੀ ਇਹ?
ਮੈਨੂੰ ਇਹ ਜ਼ਿਆਦਾ ਲੰਬਾ ਟਾਈਮ ਖੜਨ ਨਾਲ, ਜ਼ੋਰ ਦਾ ਕੰਮ ਕਰਨ ਨਾਲ, ਵਜਨ ਉਠਾਉਣ ਨਾਲ। ਸਾਰਾ ਦਿਨ ਸਾਡਾ ਕੰਮ ਹੈ ਆਪਰੇਸ਼ਨ ਥੀਏਟਰ ਦੇ ਵਿੱਚ ਖੜੇ ਰਹਿਣਾ, ਮਤਲਬ ਆਪਰੇਸ਼ਨ ਕਰੀ ਜਾਣਾ, ਲੰਬਾ ਸਮਾਂ ਖੜਨ ਦੇ ਨਾਲ ਮੈਨੂੰ ਇਹ ਦਿੱਕਤ ਆਈ ਸੀ।
ਠੀਕ ਹੈ, ਜਿਹੜਾ ਤੁਸੀਂ ਹਸਪੀਟਲ ਦੱਸ ਰਹੇ ਹੋ ਜਾਂ ਕਹਿ ਰਹੇ ਹੋ ਵੀ ਮੈਨੂੰ ਖੁਦ ਨੂੰ ਪਤਾ ਸੀ, ਫਿਰ ਹੋਰ ਕਿਤੋਂ ਨਹੀਂ ਇਲਾਜ ਕਰਾਇਆ ਹੈਗਾ ਤੁਸੀਂ ਜੀ?
ਮੈਂ ਗਈ ਮੈਂ ਡਾਕਟਰੀ ਲਾਈਨ 'ਚ ਤਾਂ ਮੈਨੂੰ ਪਤਾ ਹੀ ਸੀ, ਪਰ ਦੇਸੀ ਲਵੇ ਮੈਂ ਕਈ ਥਾਵਾਂ ਤੇ ਗਈ ਤੇ ਮੈਨੂੰ ਫਰਕ ਨਹੀਂ ਪਿਆ। ਮੈਂ ਮਤਲਬ ਵੀਰੇ ਲਵੇ ਆਈ, ਮੈਨੂੰ ਕਿਸੇ ਨੇ ਦੱਸਿਆ ਵੀ ਤੂੰ ਉੱਥੇ ਚਲੀ ਜਾ। ਜਦੋਂ ਮੈਂ ਇਹਨਾਂ ਕੋਲੇ ਆਈ ਤਾਂ ਮੈਨੂੰ ਦੂਸਰੀ ਵਾਰ ਦੇ ਵਿੱਚ ਮੈਂ ਵਧੀਆ ਚੱਲਦੀ ਸੀ, ਹੁਣ ਮੈਂ ਸਾਰਾ ਕੰਮ ਕਰਦੀ ਹਾਂ।
ਠੀਕ ਹੈ, ਸਾਰੀ ਜਗ੍ਹਾ ਤੇ ਘੁੰਮ ਕੇ ਮਤਲਬ ਤੁਸੀਂ ਇੱਥੇ ਆਏ ਹੋ ਫਿਰ?
ਹਾਂ, ਮੈਂ ਇੱਥੇ ਹੀ ਆਈ ਹਾਂ ਸਾਰੀ ਜਗ੍ਹਾ ਤੋਂ ਘੁੰਮ ਕੇ।
ਠੀਕ ਹੈ ਜੀ, ਹੁਣ ਠੀਕ ਹੋ ਜੀ?
ਹਾਂ, ਮੈਂ ਬਿਲਕੁਲ ਠੀਕ ਹਾਂ।
ਓਕੇ, ਮਤਲਬ ਥੈਰੇਪੀ ਇਹਨਾਂ ਨੇ ਕਿਸ ਪ੍ਰੋਸੈਸ ਨਾਲ ਕਿਵੇਂ ਕੀਤੀ ਜੀ?
ਨਾਰਮਲੀ ਥੈਰੇਪੀ ਜਿਵੇਂ ਕਰਦੇ ਨੇ, ਫਿਜ਼ੀਓਥੈਰੇਪੀ ਵਗੈਰਾ, ਮਸਾਜ ਵਗੈਰਾ ਕਰਕੇ ਤੇ ਐਕੂਪ੍ਰੈਸ਼ਰ ਪੁਆਇੰਟ ਦਵਾ ਕੇ ਇਹਨਾਂ ਨੇ ਮੇਰੀ ਥੈਰੇਪੀ ਕੀਤੀ। ਮੇਰੇ ਪੈਰਾਂ 'ਚ ਦਰਦ ਵੀ ਸੀ, ਉਹ ਵੀ ਮੈਂ ਠੀਕ ਆ ਹੁਣ ਪੈਰਾਂ ਦੇ ਦਰਦ ਤੋਂ।